ਕੋਈ ਵੀ ਪਾਰਟੀ ਦਾ ਅੱਜ ਲੀਡਰ ਆ, ਕੋਈ ਵੀ ਬੋਲ ਰਿਹਾ, ਉਹ ਇਹੀ ਤੰਜ ਕੱਸ ਰਿਹਾ ਕਿ ਸੜਕਾਂ ਤਾਂ ਹੁਣ ਸਟਾਰਟ ਕੀਤੀਆਂ, ਕਿ ਉਸ ਤੋਂ ਪਹਿਲਾਂ ਕਿੱਥੇ ਗਈ?
ਮੈਂ ਆਪਦੇ ਕੰਮ ਗਿਣਦਾ, ਤੇ ਜੇ ਕੋਈ ਕਹਿੰਦਾ ਵੀ ਵਿਕਾਸ ਨਹੀਂ ਹੋਇਆ, ਉਹ ਰਿਜ਼ਲਟ ਦੱਸ ਦੂ। ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲਦਾ, ਕਿਸੇ ਵਿਰੁੱਧ ਗੱਲ ਨਹੀਂ ਕਰਦਾ। ਵੱਡੇ ਵੱਡੇ ਕੰਮ ਨੇ ਜੋ ਦਿਖਦੇ ਨੇਗੇ। ਪੜਿਆਲੂਪੁਰ ਵਾਲੀ ਬੁਰਾ ਹਾਲ ਸੀਗਾ। ਹੁਣ ਤੁਹਾਨੂੰ ਦੱਸਦਾ ਕਿ ਡਿੰਗ ਰੋਡ ਵਾਲੀ ਜਿਹੜੀ ਸੜਕ ਜਾਂਦੀ ਉਹਦਾ ਟੈਂਡਰ ਕਰਾਤਾ, ਇਹਦਾ ਕੰਮ ਸ਼ੁਰੂ ਚੱਲ ਪਿਆ। ਜਿਹੜੀ ਆਪਾਂ ਝੰਡੇ ਖੁਰ ਤੱਕ ਮੇਨ ਸੜਕ ਆ, ਆਹ ਜਿਹੜੀ ਇੱਥੋਂ ਆਪਾਂ ਸੜਕ ਜਾਂਦੇ ਸੀਗੇ ਰੋੜੀ ਵਾਲੀ, ਇਹ ਸੜਕ ਆ। ਸ਼ਹਿਰ ਦੀਆਂ ਪੰਜੇ ਸੜਕਾਂ ਦੇ ਟੈਂਡਰ ਲੱਗ ਗਏ, ਸ਼ਹਿਰ ਦੀ ਮੰਡੀ ਬਣੀ ਜਾਂਦੀ ਆ ਢਾਈ ਕਰੋੜ ਦੇ ਨਾਲ, ਸ਼ੈੱਡ ਬਣੀ ਜਾਂਦਾ ਚੁਰਾਨਵੇਂ ਲੱਖ ਦੇ ਨਾਲ। ਵੇਖੋ ਵੀ ਸ਼ੈਲਰ ਰੋਡ ਆ, ਉਧਰੋਂ ਮੰਡੀ ਦੇ ਵਿੱਚ ਸੜਕ ਖੈਰੇ ਵਾਲੀ ਲੈ ਕੇ ਆਏ ਆਂਗੇ, ਸੀਵਰ ਪਾਇਆ ਬੇਅੰਤ ਨਗਰ ਵਾਲਾ ਢਾਈ ਕਰੋੜ ਦਾ, ਸਾਢੇ ਸੱਤ ਕਰੋੜ ਦਾ ਪਾਣੀ ਪੀਣ ਵਾਲਾ ਸ਼ਹਿਰ ਨੂੰ ਦਿੱਤਾ।
ਦੇ ਵਿੱਚ ਵੀ ਕਾਫੀ ਇੱਕ ਗੱਲ ਚੱਲ ਰਹੀ ਹੈ, ਕਹਿੰਦੇ ਸਰਪੰਚਾਂ ਨੂੰ ਅਜੇ ਤੱਕ ਕੋਈ ਗ੍ਰਾਂਟ ਨਹੀਂ ਆਈ।
ਤੁਸੀਂ ਸਰਪੰਚਾਂ ਨੂੰ ਜਾ ਕੇ ਪੁੱਛ ਲਓ ਤੁਹਾਡੇ ਖਾਤੇ 'ਚ ਪੈਸੇ ਆਏ ਆ ਕਿ ਨਹੀਂ ਆਏ। ਅਸਲ ਦੇ ਵਿੱਚ ਜਰਿਆ ਨਹੀਂ ਜਾਂਦਾ ਵੀ ਇੰਨੇ ਪੈਸੇ ਆ ਕਿੱਥੋਂ ਰਹੇ ਆ। ਹਾਂ, ਵਿਰੋਧੀ ਦਾ ਕੰਮ ਹੁੰਦਾ ਨਿੰਦਣਾ, ਪਰ ਤੁਸੀਂ ਪਿੱਠ ਪਿੱਛੇ ਕਹਿੰਦੇ ਯਾਰ ਕੰਮ ਬਹੁਤ ਕਰਾਏ ਇਹਨਾਂ ਨੇ। ਇਹ ਕਹਿੰਦੇ ਆ, ਤੁਸੀਂ ਉਹਨਾਂ ਦੇ ਵਰਕਰਾਂ ਤੋਂ ਪੁੱਛ ਲਿਓ, ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ ਜਾ ਕੇ ਕਿ ਸਰਦੂਲਗੜ੍ਹ ਦੇ ਵਿੱਚ ਲੜਾਈਆਂ ਝਗੜੇ ਖਤਮ ਹੋਏ ਆ ਕਿ ਨਹੀਂ ਹੋਏ। ਜੋ ਸਰਦੂਲਗੜ੍ਹ ਦੇ ਵਿੱਚ ਤੁਸੀਂ ਦੇਖੋ, ਹਸਪੀਟਲ ਦੇ ਵਿੱਚ ਬਾਰਾਂ ਐਮਬੀਬੀਐਸ ਡਾਕਟਰ ਆ, ਤਿੰਨ ਸਪੈਸ਼ਲਿਸਟ ਆ, ਪੰਦਰਾਂ। ਅੱਗੇ ਵਿਚਾਰਾ ਇਕੱਲਾ ਸੋਹਣ ਲਾਲ ਹੁੰਦਾ ਸੀਗਾ।
ਬੀਤੇ ਦਿਨੀ ਇੱਕ ਤਿੰਨ ਵਾਰ ਜਿੱਤੇ ਮੋਫਰ ਪਰਿਵਾਰ ਨੂੰ ਤੇ ਦੂਜੇ ਪਾਸੇ ਰਾਜਾ ਵੜਿੰਗ, ਉਹਨਾਂ ਨੇ ਇੱਕ ਟਿਕਟ ਕੱਟ ਕੇ ਇੱਕ ਐਂ ਲਾ ਲਓ ਵੀ ਨਵੇਂ ਯੂਥ ਦੇ ਮੁੰਡੇ ਨੂੰ, ਧਰਮ ਪੰਨੂ ਨੂੰ ਦਿੱਤੀ ਗਈ। ਕੀ ਲੱਗਦਾ ਆ ਉਸ ਕੰਟਰੋਵਰਸੀ ਨਾਲ ਤੁਹਾਡਾ ਕੋਈ ਫਾਇਦਾ?
ਤਾਂ ਜਿਵੇਂ ਮੈਂ ਹੈਗਾ, ਹੁਣ ਪਾਰਟੀ ਨੇ ਮੈਂ ਭੇਜਤੇ ਵੀ ਜ਼ਿਲ੍ਹਾ ਪ੍ਰੀਸ਼ਦ ਦਿਆ ਨਾ, ਸੰਮਤੀ ਦਿਆ ਨਾ, ਸਾਡੀ ਕਮੇਟੀ ਨੇ ਪ੍ਰਵਾਨ ਕਰਤੇ। ਜੇ ਕਮੇਟੀ ਨੂੰ ਲੱਗਦਾ ਇਹਨੂੰ ਨਹੀਂ ਇਹਨੂੰ ਲੜਾਉਣੀ ਆ, ਤਾਂ ਪਾਰਟੀ ਦਾ ਫੈਸਲਾ ਸਿਰ ਮੱਥੇ ਹੋਣਾ ਚਾਹੀਦਾ। ਪਰ ਅਸੀਂ ਉਸ 'ਚ ਨਹੀਂ ਲੱਗੇ ਵੀ ਇਹਨਾਂ ਦੀ ਕੰਟਰੋਵਰਸੀ ਤੇ ਸਾਡੀ ਜਿੱਤ ਹੋਊ।
ਆਮ ਆਦਮੀ ਪਾਰਟੀ ਦੇ ਨਾਲ ਲੋਕ ਬਿਲਕੁਲ ਜੁੜ ਰਹੇ ਆ। ਕੀ ਲੱਗਦਾ ਆਉਣ ਵਾਲੀ ਸਰਕਾਰ ਰਿਪੀਟ ਦੁਬਾਰਾ ਮਾਰੂ? ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ ਹੋਇਆ, ਉਸ ਤੋਂ ਬਾਅਦ ਕੈਂਪੇਨ ਜਿਹੜੀ ਪੂਰੀ ਸਰਗਰਮ ਵੇਖਣ ਨੂੰ ਮਿਲ ਰਹੀ ਹੈ। ਅੱਜ ਝੁਨੀਰ ਜ਼ੋਨ ਦੇ ਕੈਂਡੀਡੇਟ ਹੈ, ਉਹਨਾਂ ਦੇ ਹੱਕ ਦੇ ਵਿੱਚ ਸਰਦੂਲਗੜ੍ਹ ਦੇ M L A Gurpreet Singh Banawali ਉਹ ਵੀ ਅੱਜ ਆਏ ਨੇ, ਇੱਕ ਵਾਰ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਜਨਾਬ, ਜਿਵੇਂ ਐਮ ਸੀ ਦੇ ਇਲੈਕਸ਼ਨ ਸੀ, ਸਰਪੰਚੀ ਦੇ ਇਲੈਕਸ਼ਨ ਆ ਗਏ, ਉਹਨਾਂ ਦੇ ਵਿੱਚ ਵੀ ਤੁਸੀਂ ਠੋਕ ਕੇ ਇਹ ਕਹਿੰਦੇ ਰਹੇ ਕਿ ਅਸੀਂ ਨਾ ਤਾਂ ਕਿਸੇ ਦੇ ਕਾਗਜ਼ ਰੱਦ ਕਰਾਈਏ, ਨਾ ਕਿਸੇ ਦੇ ਵਿਰੋਧ ਦੇ ਵਿੱਚ ਕੋਈ ਆਪਾਂ ਬੋਲੀਏ। ਇਸ ਵਾਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਆ, ਜਿਵੇਂ ਵਿਰੋਧੀ ਧਿਰ ਤਾਂ ਕਾਫੀ ਰਹਿ ਗਏ ਹੋਣੇ ਵਿਕਾਸ, ਉਹਨਾਂ ਤੇ ਤੰਜ ਕੱਸ ਰਹੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਮੈਂ ਪਹਿਲੇ ਦਿਨ ਹੀ ਜਿੱਦਣ ਨੋਮੀਨੇਸ਼ਨ ਸ਼ੁਰੂ ਹੋ ਗਏ ਸੀਗੇ ਲਿਖ ਕੇ ਪਾਇਆ ਸੀ, ਕੋਈ ਕਹਿੰਦਾ ਨਹੀਂ ਹੁੰਦਾ ਵੀ ਕਿਸੇ ਦੇ ਨੋਮੀਨੇਸ਼ਨ ਪੇਪਰ ਰੱਦ ਨਹੀਂ ਹੁੰਦੇ, ਨਿਰਪੱਖ ਚੋਣਾਂ ਹੋਣਗੀਆਂ। ਕੋਈ ਰੌਲਾ ਤੁਸੀਂ ਦੱਸ ਦਿਓ, ਐਜ ਏ ਪ੍ਰੈਸ ਰਿਪੋਰਟਰ ਤੁਸੀਂ ਰਹੇ, ਕਿਤੇ ਕਿਹਾ ਹੋਵੇ ਵੀ ਕਾਗਜ਼ ਨਹੀਂ ਭਰਨ ਦਿੱਤੇ ਗਏ ਜਾਂ ਐਨ ਓ ਸੀ ਨਹੀਂ ਮਿਲੀ। ਨਿਰਪੱਖ ਚੋਣਾਂ ਤੇ ਇਸੇ ਤਰ੍ਹਾਂ ਜਿਵੇਂ ਐਮ ਸੀ ਦੀਆਂ ਚੋਣਾਂ ਹੋਈਆਂ, ਸਰਪੰਚੀ ਦੀਆਂ ਹੋਈਆਂ, ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣਗੀਆਂ, ਜਿੱਥੇ ਕੋਈ ਵੀ ਕੋਈ ਧੱਕਾ ਸਰ ਨਹੀਂ ਹੋਊਗਾ, ਨਿਰਪੱਖ ਚੋਣ ਹੋਊਗੀ। ਮੈਨੂੰ ਮੇਰੇ ਲੋਕਾਂ ਤੇ ਵਿਸ਼ਵਾਸ ਆ। ਮੈਂ ਜਿੰਨੇ ਪਿੰਡਾਂ 'ਚ ਜਾਂਦਾ, ਮੈਂ ਆਪਦੇ ਕੰਮ ਗਿਣਦਾ, ਤੇ ਜੇ ਕੋਈ ਕਹਿੰਦਾ ਵੀ ਵਿਕਾਸ ਨਹੀਂ ਹੋਇਆ, ਉਹ ਰਿਜ਼ਲਟ ਦੱਸ ਦੂਗਾ, ਸਾਹਮਣੇ ਰਿਜ਼ਲਟ ਆ ਜਾਊਗਾ। ਜੇ ਵਿਕਾਸ ਕੀਤਾ ਹੋਇਆ, ਜੇ ਕੰਮ ਕੀਤੇ ਹੋਏ, ਲੋਕ ਤਾਂ ਹੀ ਸਾਡੇ ਕੈਂਡੀਡੇਟਾਂ ਨੂੰ ਜਿਤਾਉਣਗੇ। ਤੇ ਨਿਰਪੱਖ ਚੋਣ ਦੇ ਵਿੱਚ ਪਤਾ ਵੀ ਲੱਗ ਜਾਂਦਾ ਕਿ ਲੋਕਾਂ ਨੇ ਸਾਡਾ ਜਿਹੜਾ ਫਤਵਾ ਲੋਕਾਂ ਨੇ ਦੇਣਾ, ਸਾਡੇ ਕੀਤੇ ਹੋਏ ਕੰਮਾਂ ਦਾ ਫਤਵਾ ਦੇਣਾ, ਉਹ ਫਤਵਾ ਲੋਕ ਦੇਣਗੇ। ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲਦਾ, ਕਿਸੇ ਦੇ ਵਿਰੁੱਧ ਗੱਲ ਨਹੀਂ ਕਰਦਾ, ਮੈਂ ਤਾਂ ਸਿਰਫ ਆਪਦੇ ਕੰਮ ਗਿਣਾਉਣਾ, ਸਾਢੇ ਤਿੰਨ ਸਾਲ ਦੇ ਕੰਮ ਜੋ ਕੀਤੇ ਨੇ, ਵੱਡੇ ਵੱਡੇ ਕੰਮ ਨੇ ਜੋ ਦਿਖਦੇ ਨੇਗੇ। ਮੈਂ ਸੜਕ ਲਾ ਲਓ ਆ ਆਪਣੀ ਆਲੂਪੁਰ ਵਾਲੀ, ਬੁਰਾ ਹਾਲ ਸੀਗਾ। ਹੁਣ ਤੁਹਾਨੂੰ ਦੱਸਦਾ ਕਿ ਡਿੰਗ ਰੋਡ ਵਾਲੀ ਜਿਹੜੀ ਸੜਕ ਜਾਂਦੀ ਉਹਦਾ ਟੈਂਡਰ ਕਰਾਤਾ, ਇਹਦਾ ਕੰਮ ਸ਼ੁਰੂ ਚੱਲ ਪਿਆ। ਜਿਹੜੀ ਆਪਾਂ ਝੰਡੇ ਖੁਰ ਤੱਕ ਮੇਨ ਸੜਕ ਆ, ਆ ਜਿਹੜੀ ਇੱਥੋਂ ਆਪਾਂ ਸੜਕ ਜਾਂਦੇ ਸੀਗੇ ਰੋੜੀ ਵਾਲੀ, ਇਹ ਸੜਕ ਆ। ਸ਼ਹਿਰ ਦੀਆਂ ਪੰਜੇ ਸੜਕਾਂ ਦੇ ਟੈਂਡਰ ਲੱਗ ਗਏ, ਸ਼ਹਿਰ ਦੀ ਮੰਡੀ ਬਣੀ ਜਾਂਦੀ ਆ ਢਾਈ ਕਰੋੜ ਦੇ ਨਾਲ, ਸ਼ੈੱਡ ਬਣੀ ਜਾਂਦਾ ਚੁਰਾਨਵੇਂ ਲੱਖ ਦੇ ਨਾਲ। ਮੈਂ ਤਾਂ ਜਿੰਨਾ ਤੁਸੀਂ ਵੇਖੋਗੇ ਸ਼ੈਲਰ ਰੋਡ ਆ, ਉਧਰੋਂ ਮੰਡੀ ਦੇ ਵਿੱਚ ਸੜਕ ਖੈਰੇ ਵਾਲੀ ਲੈ ਕੇ ਆਏ ਆਂਗੇ। ਮੇਰੇ ਕੋਲੇ ਤਾਂ ਸਾਰੇ ਕੰਮ ਨੇ, ਸੀਵਰ ਪਾਇਆ ਬੇਅੰਤ ਨਗਰ ਵਾਲਾ ਢਾਈ ਕਰੋੜ ਦਾ, ਸਾਢੇ ਸੱਤ ਕਰੋੜ ਦਾ ਪਾਣੀ ਪੀਣ ਵਾਲਾ ਸ਼ਹਿਰ ਨੂੰ ਦਿੱਤਾ। ਸੋ ਇਹ ਹਰੇ ਇਸੇ ਤਰ੍ਹਾਂ ਹਰੇਕ ਪਿੰਡ ਦੀ ਗੱਲ ਆ। ਮੈਂ ਪਿੰਡ ਜਾ ਕੇ ਤੁਸੀਂ ਸਾਰਾ ਦਿਨ ਭਾਵੇਂ ਮੇਰੇ ਨਾਲ ਰਹਿ ਲਿਓ, ਮੈਂ ਆਪਦੇ ਕੰਮ ਗਿਣਾਉਣਾ ਤੇ ਲੋਕਾਂ ਨੂੰ ਅਪੀਲ ਕਰਦਾ ਵੀ ਭਾਈਚਾਰਾ ਬਣਾ ਕੇ ਰੱਖੋ, ਜੇ ਕੰਮ ਕੀਤਾ ਵੋਟ ਸਾਨੂੰ ਪਾ ਦਿਓ, ਨਹੀਂ ਨਾ ਪਾਇਓ, ਇਹ ਕੋਈ ਕਹਿ ਹੀ ਨਹੀਂ ਸਕਦਾ।
ਬਿਲਕੁਲ, ਜੇ ਕੋਈ ਵੀ ਪਾਰਟੀ ਦਾ ਅੱਜ ਲੀਡਰ ਆ, ਕੋਈ ਵੀ ਬੋਲ ਰਿਹਾ, ਉਹ ਇਹੀ ਤੰਜ ਕੱਸ ਰਿਹਾ ਕਿ ਸੜਕਾਂ ਤਾਂ ਹੁਣ ਸਟਾਰਟ ਕੀਤੀਆਂ, ਕਿਉਂਕਿ ਤੀਜੇ ਸਾਲ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਵਿਕਾਸ ਦਿਸ ਰਿਹਾ, ਉਸ ਤੋਂ ਪਹਿਲਾਂ ਕਿੱਥੇ ਗਈ ਸੀ ਸਰਕਾਰ?
ਦੇਖੋ, ਅਸੀਂ ਪਹਿਲੇ ਦਿਨ ਤੋਂ ਲੱਗ ਗਏ। ਤੁਸੀਂ ਵੇਖਿਆ ਹੋਣਾ ਜਿਹੜੀਆਂ ਦੋ ਤਿੰਨ ਸੜਕਾਂ ਮੇਨ ਬਣੀਆਂ, ਚਾਹੇ ਰੋੜੀ ਵਾਲੀ ਆ, ਆਲੂਪੁਰ ਵਾਲੀ ਆ, ਇਹ ਸੜਕਾਂ ਤੀਜੇ ਸਾਲ ਤਾਂ ਨਹੀਂ ਬਣੀਆਂ, ਤਾਂ ਨਾਲ ਦੀ ਨਾਲ ਹੀ ਬਣ ਗਈਆਂ ਸੀਗੀਆਂ। ਜਿਹੜੇ ਸੂਏ ਪੱਕੇ ਹੋਏ ਆ, ਟੇਲਾਂ ਤਾਈਂ ਪਾਣੀ ਗਿਆ ਗਾ, ਉਹਨਾਂ ਲੋਕਾਂ ਨੂੰ ਪੁੱਛ ਲਓ ਨਾਲ ਦੀ ਨਾਲ। ਫਿਰ ਬਿਜਲੀ ਮਾਫੀ ਕੀਤੀ, ਪਹਿਲੇ ਸਾਲ ਹੀ ਕਰਤੀ। ਅਸਲ 'ਚ ਇਹ ਕਹਿੰਦੇ ਆ ਵੀ ਇਹ ਇਹਨਾਂ ਨੇ ਪਹਿਲਾਂ ਇੰਨਾ ਕਿਉਂ ਸ਼ੁਰੂ ਕਰਤਾ, ਲਾਸਟ ਸਾਲ 'ਚ ਕਰਦੇ ਹੁੰਦੇ ਸੀ ਕਿ ਇੱਟਾਂ ਸਿੱਟਤੀਆਂ, ਗਲੀ ਬਣਾਵਾਂਗੇ, ਜੇ ਨਾ ਵੋਟਾਂ ਪਈਆਂ ਇੱਟਾਂ ਚੱਕ ਕੇ ਲੈ ਜਾਂਦੇ ਸੀ। ਅਸੀਂ ਜਾ ਕੇ ਕਹਾਂਗੇ ਵੀ ਇੰਨੇ ਕੰਮ ਕਰਤੇ, ਜਿਹੜੇ ਰਹਿ ਗਏ ਉਹਦੇ ਲਈ ਮਾਫੀ ਚਾਹੁੰਦੇ ਆ, ਪਰ ਉਹ ਲੋਕਾਂ ਨੂੰ ਹਰੇਕ ਪਿੰਡ ਦੇ ਵਿੱਚ ਕੀਤੇ ਹੋਏ ਕੰਮ ਦਿਸਣਗੇ ਤਾਂ ਵੋਟ ਸਾਨੂੰ ਪਊਗੀ, ਨਹੀਂ ਲੋਕ ਵੋਟ ਨਹੀਂ ਪਾਉਂਦੇ।
ਹੂੰ ਕਿ ਪਿੰਡਾਂ ਦੇ ਵਿੱਚ ਵੀ ਕਾਫੀ ਇੱਕ ਗੱਲ ਚੱਲ ਰਹੀ ਹੈ, ਕਹਿੰਦੇ ਸਰਪੰਚਾਂ ਨੂੰ ਅਜੇ ਤੱਕ ਕੋਈ ਗ੍ਰਾਂਟ ਨਹੀਂ ਆਈ। ਗ੍ਰਾਂਟ ਕਿਉਂ ਨਹੀਂ ਆਈ, ਕੀ ਇਹਦਾ ਕੋਈ ਕਾਰਨ ਸੀ?
ਦੇਖੋ, ਅੱਜ ਪੰਜ ਕਰੋੜ ਰੁਪਈਆ ਢਾਈ ਲੱਖ ਪਹਿਲੀ ਵਾਰੀ ਆ ਕਿ ਮੁੱਖ ਮੰਤਰੀ ਸਾਹਿਬ ਨੇ ਪੰਜ ਕਰੋੜ ਰੁਪਈਆ ਰੰਗਲੇ ਪੰਜਾਬ ਤਹਿਤ ਐਮ ਐਲ ਏ ਨੂੰ ਦਿੱਤਾ। ਨਹੀਂ ਅੱਜ ਤੋਂ ਪਹਿਲਾਂ ਕਿਸੇ ਐਮ ਐਲ ਏ ਕੋਲੇ ਜਿਹੜੇ ਰਹਿ ਕੇ ਗਏ ਉਹਨਾਂ ਨੂੰ ਪੁੱਛ ਲਓ ਵੀ ਐਮ ਐਲ ਏ ਫੰਡ ਕੋਈ ਨਹੀਂ ਹੁੰਦਾ। ਪਹਿਲੀ ਵਾਰੀ ਆ ਮੁੱਖ ਮੰਤਰੀ ਸਾਹਿਬ ਨੇ ਕਿ ਐਮ ਐਲ ਏ ਨੂੰ ਕਿਹਾ ਤੁਸੀਂ ਆਪਦੇ ਹਲਕੇ 'ਚ ਰੰਗਲੇ ਪੰਜਾਬ ਤਹਿਤ ਜਿਹੜਾ ਪੰਜ ਕਰੋੜ ਦਿੱਤਾ, ਉਹਦੇ ਢਾਈ ਕਰੋੜ ਦੀ ਪਹਿਲੀ ਕਿਸ਼ਤ ਖਾਤਿਆਂ 'ਚ ਆ ਗਈ ਆ। ਫੇਰ ਮੈਂ ਮੁੱਖ ਮੰਤਰੀ ਸਾਹਿਬ ਕੋਲੋਂ ਸਪੈਸ਼ਲ ਫੰਡ ਲੈ ਕੇ ਆਇਆਗਾ ਢਾਈ ਕਰੋੜ, ਉਹ ਵੀ ਖਾਤਿਆਂ 'ਚ ਆ ਗਿਆ। ਜਿਹੜੇ ਵੱਡੇ ਵੱਡੇ ਕੰਮ ਫਸੇ ਪਏ ਸੀ, ਤੁਸੀਂ ਜਾ ਕੇ ਪੁੱਛ ਲਓ, ਪਿੰਡ ਕੁਸਲੇ ਦਾ ਪਾਣੀ ਸੀ। ਦੇਖੋ, ਕੋਈ ਮੈਂ ਨਾ ਸਰਪੰਚ ਵੇਖਿਆ ਕਿੱਥੋਂ ਦੀ ਪੰਚਾਇਤ ਕਿੱਥੋਂ ਦੀ ਆ, ਕਿਵੇਂ ਆ, ਮੈਂ ਕੰਮ ਵੇਖਦਾ। ਪੈਂਤੀ ਲੱਖ ਰੁਪਈਆ ਉਹਨਾਂ ਨੂੰ ਜਾ ਕੇ ਪੁੱਛ ਲਓ ਵੀ ਸੀਐਮ ਫੰਡ ਆਇਆ ਕਿ ਨਹੀਂ। ਚਿਹਰਿਆਂ ਵਾਲੀ ਗੁਰਦੁਆਰਾ ਸਾਹਿਬ ਦੀ ਗਲੀ ਸੀ, ਛੱਬੀ ਲੱਖ ਰੁਪਈਆ ਆਇਆ। ਜਿਹੜੇ ਫਸੇ ਕੰਮ ਸੀ, ਜਵਾਹਰ ਕੇ ਇੱਕ ਪੈਂਤੀ ਸਾਲ ਦੀ ਗਲੀ ਸੀ, ਗੋਡੇ ਗੋਡੇ ਪਾਣੀ ਖੜਦਾ ਸੀ, ਕਹਿੰਦੇ ਸਾਡਾ ਆਹ ਕੰਮ ਕਰ ਦਿਓ, ਪੈਂਤੀ ਲੱਖ ਉਹਨਾਂ ਨੂੰ ਦਿੱਤਾ। ਸੋ ਕਿਸੇ ਪਿੰਡ ਜਾ ਕੇ ਦੇਖ ਲਓ, ਉਲਕ ਪਿੰਡ 'ਚ ਪਾਣੀ ਪੀਣ ਵਾਲਾ ਨਹੀਂ ਆਉਂਦਾ ਸੀ, ਸਤਾਰਾਂ ਲੱਖ ਰੁਪਈਆ ਉਹਨਾਂ ਨੂੰ ਦਿੱਤਾ। ਇਸੇ ਤਰ੍ਹਾਂ ਤੁਸੀਂ ਝਨੀਰ ਪਿੰਡ ਦੇ ਵਿੱਚ ਇੱਕ ਕਰੋੜ ਰੁਪਏ ਦੀਆਂ ਅਸੀਂ ਸੋਲਰ ਲਾਈਟਾਂ ਲਾ ਰਹੇ ਹਾਂ, ਇੱਕ ਕਰੋੜ ਰੁਪਏ ਦੀਆਂ ਸਾਰੇ 'ਚ, ਜਿੰਨੀਆਂ ਉਹਨਾਂ ਦੀਆਂ ਧਰਮਸ਼ਾਲਾਵਾਂ ਸਾਰਿਆਂ ਨੂੰ ਪੈਸੇ ਆ ਗਏ। ਤੁਸੀਂ ਸਰਪੰਚਾਂ ਨੂੰ ਜਾ ਕੇ ਪੁੱਛ ਲਓ ਤੁਹਾਡੇ ਖਾਤੇ 'ਚ ਪੈਸੇ ਆਏ ਆ ਕਿ ਨਹੀਂ ਆਏ। ਅਸਲ ਦੇ ਵਿੱਚ ਜਰਿਆ ਨਹੀਂ ਜਾਂਦਾ ਵੀ ਇੰਨੇ ਪੈਸੇ ਆ ਕਿੱਥੋਂ ਰਹੇ ਆ। ਸਾਨੂੰ ਤਾਂ ਕਹਿੰਦੇ ਸੀ ਇਹਨਾਂ ਨੂੰ ਰਾਜ ਭਾਗ ਚਲਾਉਣਾ ਹੀ ਨਹੀਂ ਆਉਂਦਾ, ਇਹਨਾਂ ਤੋਂ ਕੰਮ ਕਰਨਾ ਹੀ ਨਹੀਂ ਆਉਂਦਾ। ਸਾਢੇ ਤਿੰਨ ਸਾਲਾਂ 'ਚ ਤੁਸੀਂ ਬੈਠਿਆ ਮੇਰੇ ਤੇ ਕੋਈ ਕਹਿ ਦੇਣ ਵੀ ਮੈਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਾਇਆ ਹੋਵੇ, ਕਿਸੇ ਦੇ ਪਲਾਟ ਤੇ ਕਬਜ਼ਾ ਕਰਾਇਆ ਹੋਵੇ, ਕਿਸੇ ਦੇ ਲੜਾਈ ਕਰਾ ਕੇ ਗਰੁੱਪਿਜ਼ਮ ਪੈਦਾ ਕੀਤਾ ਹੋਵੇ। ਮੈਂ ਤਾਂ ਭਾਈਚਾਰਾ ਕਾਇਮ ਕੀਤਾ। ਤੁਸੀਂ ਵੇਖਿਆ ਘੱਗਰ ਤੇ ਕੰਮ ਕੀਤਾ, ਘੱਗਰ ਦਾ ਪੁਲ ਬਣਾਇਆ ਤਾਂ ਕਹਿੰਦੇ ਪੁਲ ਵੀ ਨਹੀਂ ਬਣਦਾ। ਹੁਣ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਕਿ ਸਭ ਤੋਂ ਵੱਡੀ ਗੱਲ, ਭੱਲਣਵਾੜੇ ਤੋਂ ਇਧਰ ਰਣਜੀਤਗੜ੍ਹ ਬਾਂਦਰ ਵੱਡਾ ਪੁਲ ਇੱਕ ਹੋਰ ਬਣਾਉਣ ਲੱਗਿਆ, ਸਾਰੀ ਡਰਾਇੰਗ ਤਿਆਰ ਹੋ ਗਈ ਤਾਂ ਕਿ ਟ੍ਰੈਫਿਕ ਕੱਲ੍ਹ ਨੂੰ ਇੱਥੇ ਸਮੱਸਿਆ ਪੈਦਾ ਹੁੰਦੀ ਉੱਥੋਂ ਦੀ ਲੰਘ ਜੇ। ਬਰਨਾ ਤੋਂ ਮਾੜਾ ਵਾਲੇ ਪਾਸੇ ਜਿਵੇਂ ਬਾਬਾ ਬਹਾਲ ਦਾਸ ਦਾ ਪੁਲ ਬਣਾਇਆ, ਘੱਗਰ ਤੇ ਕੋਹ ਪੁਲ ਬਣਾਉਣ ਲੱਗਿਆ। ਜਿੱਥੋਂ ਜਿੱਥੋਂ ਐਤਕੀ ਪਾਣੀ ਟੁੱਟਣ ਦੇ ਖਤਰੇ ਸੀਗੇ ਉੱਥੇ ਫੇਰ ਪੱਥਰ ਲਾਉਣ ਲੱਗਿਆ। ਸੋ ਕੰਮ ਤਾਂ ਤੁਹਾਡੇ ਸਾਹਮਣੇ ਦਿਖਦੇ ਆ। ਹਾਂ, ਵਿਰੋਧੀ ਦਾ ਕੰਮ ਹੁੰਦਾ ਨਿੰਦਣਾ, ਪਰ ਤੁਸੀਂ ਪਿੱਠ ਪਿੱਛੇ ਕਹਿੰਦੇ ਯਾਰ ਕੰਮ ਬਹੁਤ ਕਰਾਏ ਇਹਨਾਂ ਨੇ। ਇਹ ਕਹਿੰਦੇ ਆ, ਤੁਸੀਂ ਉਹਨਾਂ ਦੇ ਵਰਕਰਾਂ ਤੋਂ ਪੁੱਛ ਲਿਓ, ਕੋ ਨਾ ਮਾਨੂੰ ਮਾਈਕ ਤੇ ਤਾਂ ਕਹਿ ਸਕਦੇ ਆ, ਪਰ ਪਿੱਛੇ ਕਹਿੰਦੇ ਆ ਵੀ ਕੰਮ ਕਰਦੇ ਆ, ਕੰਮ ਕੀਤੇ ਹੀ ਬਹੁਤ ਆ। ਤੇ ਇੱਕ ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ ਜਾ ਕੇ ਕਿ ਸਰਦੂਲਗੜ੍ਹ ਦੇ ਵਿੱਚ ਲੜਾਈਆਂ ਝਗੜੇ ਖਤਮ ਹੋਏ ਆ ਕਿ ਨਹੀਂ ਹੋਏ, ਜੋ ਪੁਰਾਣੀਆਂ ਪਰੰਪਰਾਵਾਂ ਚੱਲੀਆਂ ਸੀ ਉਹ ਖਤਮ ਹੋਈਆਂ ਕਿ ਨਹੀਂ। ਹੁਣ ਸਰਦੂਲਗੜ੍ਹ ਦੇ ਵਿੱਚ ਤੁਸੀਂ ਦੇਖੋ, ਹਸਪੀਟਲ ਦੇ ਵਿੱਚ ਬਾਰਾਂ ਐਮ ਬੀ ਬੀ ਐਸ doctor ਆ, ਤਿੰਨ ਸਪੈਸ਼ਲਿਸਟ ਆ, ਪੰਦਰਾਂ। ਅੱਗੇ ਵਿਚਾਰਾ ਇਕੱਲਾ ਸੋਹਣ ਲਾਲ ਹੁੰਦਾ ਸੀਗਾ। ਸੋ ਲੱਗੇ ਪਏ ਆ, ਜਿਹੜੀ ਗੱਲ ਕਰਨ ਵਾਲੀ ਹੈ ਕਰੀ ਜਾਂਦੇ, ਜਿੱਥੇ ਸਾਡੀ ਕਮੀ ਅਸੀਂ ਮਾਫੀ ਮੰਗ ਲਾਂਗੇ। ਸਮਾਂ ਵੀ ਸਾਢੇ ਤਿੰਨ ਸਾਲ ਹੀ ਆ ਨਾ, ਸਾਢੇ ਤਿੰਨ ਸਾਲ ਦਾ ਸਮਾਂ, ਸਾਢੇ ਤਿੰਨ ਸਾਲ ਦੇ ਵਿੱਚ ਜੋ ਕੰਮ ਹੋਇਆ ਤੁਹਾਡੇ ਸਾਹਮਣੇ ਮੈਂ ਬੋਲੀ ਜਾਂਦਾ।
ਬਿਲਕੁਲ, ਬੀਤੇ ਦਿਨੀ ਇੱਕ ਤਿੰਨ ਵਾਰ ਜਿੱਤੇ ਮੋਫਰ ਪਰਿਵਾਰ ਨੂੰ ਤੇ ਦੂਜੇ ਪਾਸੇ ਰਾਜਾ ਵੜਿੰਗ, ਉਹਨਾਂ ਨੇ ਇੱਕ ਟਿਕਟ ਕੱਟ ਕੇ ਇੱਕ ਐਂ ਲਾ ਲਓ ਵੀ ਨਵੇਂ ਯੂਥ ਦੇ ਮੁੰਡੇ ਨੂੰ, ਧਰਮ ਪੰਨੂ ਨੂੰ ਦਿੱਤੀ ਗਈ। ਕੀ ਲੱਗਦਾ ਆ ਉਸ ਕੰਟਰੋਵਰਸੀ ਨਾਲ ਤੁਹਾਡਾ ਕੋਈ ਫਾਇਦਾ ਹੋਊਗਾ?
ਦੇਖੋ, ਅਸੀਂ ਤਾਂ ਆਪਦੀ ਤਿਆਰੀ ਆਪਦੇ ਕਰਕੇ ਚੱਲਦੇ ਹਾਂ, ਅਸੀਂ ਕਿਸੇ ਤੋਂ ਵੀ ਇਹ ਤੋਂ ਫਾਇਦਾ ਹੋਊ, ਇਹ ਤੋਂ ਫਾਇਦਾ ਹੋਊ, ਉਹਨਾਂ ਦਾ ਇੰਟਰਨਲ ਮਾਮਲਾ ਪਾਰਟੀ ਦਾ। ਪਰ ਮੈਂ ਕਹਿਣਾ ਚਾਹੁੰਦਾ, ਵੱਡੇ ਦਿਲ ਦੇ ਨਾਲ ਪਾਰਟੀ ਜੇ ਜਿਹਨੂੰ ਟਿਕਟ ਦਿੰਦੀ ਹੈਗੀ, ਇਹ ਜੇ ਵਫਾਦਾਰੀ ਦੇ ਨਾਤੇ ਉਹ ਜਿਹੜੇ ਨੂੰ ਟਿਕਟ ਮਿਲ ਗਈ ਪਾਰਟੀ ਤਾਂ ਜਿਵੇਂ ਮੈਂ ਹੈਗਾ ਹੁਣ ਪਾਰਟੀ ਨੇ ਮੈਂ ਭੇਜਤੇ ਵੀ ਜ਼ਿਲ੍ਹਾ ਪ੍ਰੀਸ਼ਦ ਦਿਆ ਨਾ, ਸੰਮਤੀ ਦਿਆ ਨਾ, ਸਾਡੀ ਕਮੇਟੀ ਨੇ ਪ੍ਰਵਾਨ ਕਰਤੇ। ਜੇ ਕਮੇਟੀ ਨੂੰ ਲੱਗਦਾ ਇਹਨੂੰ ਨਹੀਂ ਇਹਨੂੰ ਲੜਾਉਣੀ ਆ ਤਾਂ ਪਾਰਟੀ ਦਾ ਫੈਸਲਾ ਸਿਰ ਮੱਥੇ ਹੋਣਾ ਚਾਹੀਦਾ। ਪਰ ਅਸੀਂ ਉਸ 'ਚ ਨਹੀਂ ਲੱਗੇ ਵੀ ਇਹਨਾਂ ਦੀ ਕੰਟਰੋਵਰਸੀ 'ਤੇ ਸਾਡੀ ਜਿੱਤ ਹੋਊਗੀ। ਸਾਡਾ ਤਾਂ ਆਪ ਦਾ ਏਜੰਡਾ ਗਾ, ਆਪ ਦੀ ਗੱਲ ਜਾ ਕੇ ਰੱਖਣੀ, ਲੋਕਾਂ 'ਚ ਜਾ ਕੇ ਗੱਲ ਕਰਨੀ, ਲੋਕਾਂ ਨੇ ਫਤਵਾ ਦੇਣਾ। ਜਿਹੜਾ ਉੱਤੇ ਫਤਵਾ ਆ ਗਿਆ ਸਤਾਰਾਂ ਤਰੀਕ ਨੂੰ, ਉਹ ਤੁਹਾਡੇ ਮੈਂ ਪ੍ਰੈਸ ਤੇ ਸਵੀਕਾਰ ਕਰੂੰਗਾ। ਚੰਗਾ ਆ ਗਿਆ ਲੋਕਾਂ ਦਾ ਧੰਨਵਾਦ, ਮਾੜਾ ਆਪਦੀਆਂ ਕਮੀਆਂ ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰਾਂਗੇ।
ਬਿਲਕੁਲ, ਨਗਰ ਪੰਚਾਇਤ ਦੀਆਂ ਚੋਣਾਂ ਆਈਆਂ, ਉਸ ਤੋਂ ਬਾਅਦ ਸਰਪੰਚੀ ਦੀਆਂ ਆਈਆਂ, ਹੁਣ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀਆਂ ਆਈਆਂ, ਇਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਕਿ ਧੜਾ ਧੜ ਆਮ ਆਦਮੀ ਪਾਰਟੀ ਦੇ ਨਾਲ ਲੋਕ ਬਿਲਕੁਲ ਜੁੜ ਰਹੇ ਆ। ਕੀ ਲੱਗਦਾ ਆਉਣ ਵਾਲੀ ਸਰਕਾਰ ਰਿਪੀਟ ਦੁਬਾਰਾ ਮਾਰੂਗੀ?
ਦੇਖੋ, ਤੁਸੀਂ ਜਿਹੜੇ ਕੰਮਾਂ ਦੇ ਆਧਾਰ ਤੇ ਤੁਸੀਂ ਦੇਖੋਗੇ, ਦੂਜੇ ਪਾਸੇ ਤੁਸੀਂ ਵੇਖੋਗੇ ਸਾਡੀ ਪਾਰਟੀ ਦੇ ਵਿੱਚ ਨਾ ਤਾਂ ਗਰੁੱਪਿਜ਼ਮ ਆ, ਨਾ ਸਾਡਾ ਸੀਐਮ ਦਾ ਕੋਈ ਰੌਲਾ ਗਾ। ਉਧਰ ਤਾਂ ਰੌਲੇ ਦੇਖੋ ਤੁਸੀਂ, ਹਜੇ ਸਰਕਾਰ ਬਣਾਉਣ ਵਾਸਤੇ ਅਠਵੰਜਾ ਉਨਾਹਠ ਵਿਧਾਇਕ ਚਾਹੀਦੇ ਆ, ਪਰ ਸਿੱਧੂ ਪਹਿਲਾਂ ਹੀ ਕਹਿੰਦਾ ਕਹਿੰਦਾ ਮੈਨੂੰ ਚਾਰ ਸੌ ਕਰੋੜ ਮੇਰੇ ਕੋਲ ਹੈ ਨਹੀਂ, ਮੈਂ ਮੁੱਖ ਮੰਤਰੀ ਨਹੀਂ ਬਣ ਸਕਦਾ। ਫਿਰ ਚੰਨੀ ਅਲੱਗ ਮੁੱਖ ਮੰਤਰੀ ਦਾ ਦਾਅਵੇਦਾਰ ਆ, ਰੰਧਾਵਾ ਵੱਖਰਾ, ਬਾਜਵਾ ਵੱਖਰਾ, ਵੜਿੰਗ ਵੱਖਰਾ। ਮੈਨੂੰ ਲੱਗਦਾ ਵੀ ਕਾਂਗਰਸ ਨੂੰ ਤਾਂ ਆਪਦੀ ਪਾਟੋ ਧਾੜੀ ਉਹਨਾਂ ਨੂੰ ਲੈ ਕੇ ਬਹਿ ਜੂਗੀ। ਕੋਈ ਏਜੰਡਾ ਹੈ ਨਹੀਂ, ਇੱਕੋ ਹੀ ਏਜੰਡਾ ਗਾ, ਦੂਜੇ ਨੂੰ ਦੂਜੇ ਦੀ ਠਿੱਪੀ ਲਾਉਣਾ। ਬੀਜੇਪੀ ਨੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿਸਾਨੀ ਅੰਦੋਲਨ ਦੇ ਦੌਰਾਨ ਘਾਣ ਕੀਤਾ, ਜਿਸ ਤਰ੍ਹਾਂ ਸਾਡਾ ਪੇਂਡੂ ਵਿਕਾਸ ਫੰਡ ਰੋਕਿਆ ਗਾ, ਸਾਡੇ ਜਿਹੜੇ ਹੋਰ ਪੈਸੇ ਨੇ, ਜਿਵੇਂ ਯੂਨੀਵਰਸਿਟੀ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਚੰਡੀਗੜ੍ਹ ਆਪਦੇ ਅੰਡਰ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦੀ ਪ੍ਰਤੀ ਬੀਜੇਪੀ ਦੀ ਸੋਚ ਹੈ ਜਿਹੜੀ ਉਹ ਹਮੇਸ਼ਾ ਵਿਰੋਧੀ ਰਹੀ ਹੈ, ਜਿਵੇਂ ਪਹਿਲਾਂ ਕਾਂਗਰਸ ਦੀ ਰਹੀ ਆ। ਕਿਹੜਾ ਮੂੰਹ ਲੈ ਕੇ ਆਉਣਗੇ? ਹੁਣ ਤੁਸੀਂ ਮਨਰੇਗਾ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਮਨਰੇਗਾ ਦੀ ਇੱਕ ਚਿੱਠੀ ਕੱਢਤੀ ਆ। ਅੱਗੇ ਜਿਹੜੇ ਕੰਮ ਮਨਰੇਗਾ ਦੇ ਹੁੰਦੇ ਸੀ, ਅਸੀਂ ਸੜਕਾਂ ਦੇ ਬਰਮਾਂ ਦੀ ਸਫਾਈ ਕਰਾ ਲੈਂਦੇ ਸੀ, ਸੂਇਆਂ ਦੀ ਸਫਾਈ ਕਰਾ ਲੈਂਦੇ ਸੀਗੇ, ਪਾਰਕ ਬਣਾ ਲੈਂਦੇ ਸੀ, ਗਲੀਆਂ ਪੱਟ ਕੇ ਬਣਾ ਲੈਂਦੇ ਸੀ। ਇੱਕ ਚਿੱਠੀ ਕੱਢਤੀ ਕਿ ਛੱਪੜ 'ਤੇ ਮਨਰੇਗਾ ਪੰਜ ਸਾਲ ਬਾਅਦ ਲੱਗੂਗੀ, ਤਾਂ ਉਸ ਚਿੱਠੀ ਨਾਲ ਗਰੀਬ ਵਰਗ ਮਾਰਿਆ ਗਿਆ ਜਮਾਂ ਬਿਲਕੁਲ ਮਨਰੇਗਾ ਦੇ ਵਿੱਚ। ਸੋ ਕਿਹੜੀ ਗੱਲ ਲੈ ਕੇ ਜਾਣਗੇ ਇਹ ਜਿਹੜੀ ਬੀਜੇਪੀ ਵਾਲੇ ਆ? ਕਾਂਗਰਸ ਵਾਲੇ ਦਾ ਤੁਹਾਨੂੰ ਦੱਸ ਹੀ ਦਿੱਤਾ, ਅਕਾਲੀ ਦਲ ਨੂੰ ਤਾਂ ਵਹਿਮ ਆ, ਹੁਣ ਗੈਂਗਸਟਰਾਂ 'ਤੇ ਡਿਪੈਂਡ ਹੋਣ ਲੱਗ ਗਿਆ। ਉੱਥੇ ਵੀ ਤੁਸੀਂ ਵੇਖਿਆ ਹੋਣਾਗਾ ਜਿਹੜੀ ਚੋਣ ਲੜੀ ਹੈਗੀ, ਮੈਂ ਕਹਿਣਾ ਨਹੀਂ ਚਾਹੁੰਦਾ, ਉਸ ਇਲਾਕੇ 'ਚ ਜਾ ਕੇ ਪੁੱਛ ਲਓ ਵੀ ਕਿੰਨੇ ਕਤਲ ਕੀਤੇ ਹੋਏ ਆ, ਕਿੰਨੀਆਂ ਲੁੱਟਾਂ ਖੋਹਾਂ ਨੇ। ਸਾਡੀ ਪੰਥਕ ਪਾਰਟੀ ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹਦਾ ਕਰੈਕਟਰ ਐਡਾ ਉੱਚਾ ਸੀ ਤੇ ਇੱਕ ਗੈਂਗਸਟਰਾਂ 'ਤੇ ਡਿਪੈਂਡ ਹੋਣ ਲੱਗ ਗਈ। ਹੁਣ ਤੁਸੀਂ ਦੇਖੋਗੇ ਉਹ ਮੁੱਦਕੀ ਵਾਲਾ ਗੁਰਪ੍ਰੀਤ ਸੇਖੋਂ, ਉਹਦੀ ਮਦਦ ਕਰੀ ਜਾਂਦੇ ਆ ਨਾਭਾ ਬ੍ਰੇਕਾਂਡ ਵਾਲੇ ਦੀ। ਸੋ ਇਹਨਾਂ ਨੂੰ ਬਾਹੂਬਲੀਆਂ ਤੇ ਹੁਣ ਹੋ ਗਿਆ ਵੀ ਬਾਹੂਬਲੀ ਆ ਜਾਣ ਕੀ ਆ, ਸਾਡੇ ਪੈਰ ਲੱਗ ਜਾਣ। ਪਰ ਪੰਥਕ ਪਾਰਟੀ ਸੀਗੀ, ਪੰਜਾਬ ਦੀ ਪਾਰਟੀ ਸੀਗੀ, ਇਹਨਾਂ ਨੇ ਚੁਣ ਚੁਣ ਕੇ ਬੰਦੇ, ਚੰਗੇ ਚੰਗੇ ਬੰਦੇ ਜਿਹੜੇ ਸੀਗੇ ਉਹ ਸਾਰੇ ਵਗਾ ਕੇ ਮਾਰੇ, ਪਰਿਵਾਰਾਂ ਦਾ ਰਾਜ ਹੋ ਗਿਆ। ਅੱਜ ਪਰਿਵਾਰ ਪਰਿਵਾਰ ਰਹਿ ਗਏ, ਲੋਕ ਇਹਨਾਂ ਤੋਂ ਦੂਰ ਹੋ ਗਏ।
ਬਿਲਕੁਲ, ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿੱਤ ਨੂੰ ਕਿਵੇਂ ਵੇਖਦੇ?
ਦੇਖੋ, ਮੈਂ ਇਹ ਕਹਿੰਦਾ ਕਿ ਸਾਡਾ ਸੈਮੀਫਾਈਨਲ ਆ, ਤਾਈਓ ਕਹਿੰਦੇ ਕਿ ਲੋਕਾਂ ਦਾ ਫਤਵਾ ਤੁਹਾਡੇ ਸਾਹਮਣੇ ਨਿੱਕੂ ਜੀ ਆ ਜਾਣਾਗਾ। ਤੁਸੀਂ ਵੇਖੋਗੇ ਕਿ ਜੋ ਫਤਵਾ ਆ ਗਿਆ, ਮੈਂ ਪਹਿਲਾਂ ਕਹਿੰਦਾ ਸਵੀਕਾਰ ਕਰਾਂਗੇ। ਤੁਸੀਂ ਪੋਲਿੰਗ ਵਾਲੇ ਦਿਨ ਦੇਖ ਲਿਓ ਵੀ ਕਿਤੇ ਕੋਈ ਸ਼ਾਂਤੀ ਨਾਲ ਵੋਟਾਂ, ਮੈਂ ਤਾਂ ਕਹਿੰਦਾ ਇਕੱਠੇ ਬੈਠੋ, ਜਿਵੇਂ ਸੀਫ ਖੇਡਦੇ ਹੋ, ਇਕੱਠੇ ਬੈਠੇ ਹੁੰਦੇ ਆ ਨਾ, ਸੀਫ ਲਾਉਣ ਲੱਗੇ ਦੂਜੇ ਦੂਜੇ ਦੀ ਸੀਫ ਲਾ ਦਿੰਦਾ। ਇੱਕ ਪੋਲਿੰਗ ਲਾਓ, ਇਕੱਠੇ ਬੈਠੋ, ਵੋਟ ਅੰਦਰ ਜਾ ਕੇ ਮਾਨੇ ਪਾਉਣੀ ਆ, ਲੜੋ ਨਾ, ਭਾਈਚਾਰਾ ਬਣਾ ਕੇ ਰੱਖੋ। ਜਿਹੜਾ ਫੈਸਲਾ ਆ ਗਿਆ ਸਵੀਕਾਰ ਕਰਾਂਗੇ। ਮੈਨੂੰ ਆਪਦੇ ਕੀਤੇ ਹੋਏ ਕੰਮਾਂ ਤੇ, ਆਪਦੀ ਇਮਾਨਦਾਰੀ ਤੇ, ਹਲਕੇ ਦੇ ਵਿਕਾਸ ਤੇ, ਭਾਈਚਾਰਾ ਕਾਇਮ ਕਰਨ ਤੇ ਮਾਣ ਆ। ਜਿਹੜਾ ਵੀ ਫਤਵਾ ਲੋਕਾਂ ਨੇ ਦਿੱਤਾ ਮੈਂ ਸਵੀਕਾਰ ਕਰੂੰਗਾ, ਚਾਹੇ ਸਾਡੇ ਹੱਕ 'ਚ ਆਵੇ, ਜਿੱਥੇ ਸਾਡੇ ਵਿਰੋਧ 'ਚ ਆਇਆ ਉੱਥੇ ਕੀ ਕਮੀਆਂ ਨੇ, ਡੇਢ ਸਾਡੇ ਸਾਡੇ ਕੋਲੇ ਪਿਆ, ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਕੰਮਾਂ ਤੇ, ਉਹਨਾਂ ਦੀਆਂ ਦਿੱਤੀਆਂ ਹੋਈਆਂ ਨੌਕਰੀਆਂ ਤੇ, ਸਾਡੀ ਬਿਜਲੀ ਮਾਫੀ ਤੇ, ਸਾਡੀਆਂ ਜੋ ਅਸੀਂ ਵਾਅਦੇ ਕੀਤੇ ਆ, ਉਹਨਾਂ ਕੀਤੇ ਹੋਏ ਕੰਮਾਂ ਤੇ ਮਾਣ ਆ।
ਬਿਲਕੁਲ, ਧੰਨਵਾਦ ਜੀ। ਬਿਲਕੁਲ ਤੁਸੀਂ ਜਿਵੇਂ ਸੁਣਿਆ ਕਿ ਜੇਕਰ ਸਾਡਾ ਵਿਕਾਸ ਦਾ ਮੁੱਦਾ ਲੈ ਕੇ ਚੱਲੇ ਆ ਤਾਂ ਉਹਨੂੰ ਵੇਖਦਿਆਂ ਹੋਇਆਂ ਲੋਕ ਜਿਹੜੇ ਆ ਉਹ ਸਾਨੂੰ ਫਤਵਾ ਦੇਣਗੇ ਤੇ ਸਾਡੀ ਝੋਲੀ ਜਿਹੜੀਆਂ ਤਿੰਨੇ ਟਿਕਟਾਂ ਦਿੱਤੀਆਂ ਹੋਈਆਂ ਉਹ ਸਾਡੀ ਝੋਲੀ ਪਾਉਣਗੇ। ਇਹਦੇ ਨਾਲ ਹੀ ਵੇਖਣਾ ਹੁਣ ਇਹ ਹੋਵੇਗਾ ਕਿ ਚੌਦਾਂ ਤਰੀਕ ਨੂੰ ਲੋਕ ਵੋਟਰ ਸਪੋਰਟਰ ਜਿਹੜੇ ਆ ਉਹ ਕਿਹਦੇ ਝੋਲੀ ਜਿੱਤ ਦਾ ਤਾਜ ਪਾਉਂਦੇ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫੇਰ ਹਾਜ਼ਰ ਹੋਵਾਂਗੇ। Sukhwinder Nikku, N T V Punjabi, Sardulgarh ਤੋਂ।